ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੁਹਾਡੇ ਵਾਸਤੇ ਅੱਜ ਇੱਕ ਵਹਿੜ ਲੈ ਕੇ ਆਏ ਆ, ਆਇਰ ਸ਼ਾਇਰ ਬਰੀਡ ਦੀ, ਸੂਈ ਸਵਾਈ ਹੈ, ਮਗਰ ਬਹੁਤ ਚੰਗੀ ਵੱਛੀ ਹੈ, ਚੰਗੇ ਦੁੱਧ ਵਾਲੀ ਹੈ, ਵੱਡੇ ਕੱਦ 'ਚ ਪੈਂਦੀ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ।
8196866792।
ਇੱਕ ਵਾਰੀ ਫੇਰ ਦੱਸ ਦਿਓ।
8196866792।
ਚੈਨ, ਕਿੰਨਵਾਂ ਸੂਆ ਬਾਈ?
ਇਹਦਾ ਦੂਜਾ ਸੂਆ ਜੀ।
ਸੂਈ ਨੂੰ ਸਮਾਂ?
ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਕਿੰਨਾ ਕੁ ਦੁੱਧ ਬੌਲਾ ਇਸ ਟਾਈਮ?
ਬੌਲਾ ਇਸ ਟਾਈਮ ਜਿਹੜਾ ਭਾਂਡੇ ਵਾਲਾ ਜੀ 15 ਕਿਲੋ ਆ ਜੀ।
ਠੀਕ ਹੈ।
ਖਾਵੇ ਵਾਲਾ ਤਾਂ ਭਲਾ 17 ਕਿਲੋ ਕਹਿ ਦਈਏ ਆਪਾਂ, ਉਹ ਵੀ ਚੱਲ ਜੂਗਾ ਜੀ।
ਸਹੀ ਹੈ।
ਜਿਹੜਾ ਚੋਣ ਚੋਣ ਵਾਲਾ ਮੰਨ ਲਾ 14-15 ਕਿਲੋ ਆ ਜੀ।
ਕਿੰਨਾ ਕੁ ਪਿਆ ਜੂ?
ਦੁੱਧ 20 ਕਿਲੋ ਤਾਂ ਸੌਖਾ ਹੀ ਦੇਣਾ ਚਾਹੀਦਾ ਜੀ। ਜੇ ਮੰਨ ਲਾ ਅੱਜ ਪੰਜਵਾਂ ਦਿਨ ਆ।
ਠੀਕ ਹੈ।
ਜਿਵੇਂ ਚੰਗੇ ਮੰਨ ਲਾ ਬੌਲੇ ਤੇ ਚੱਲੀ ਜਾਂਦੀ ਹੈ ਜੀ।
ਵਹਿੜ ਵੱਡੀ ਵੀ ਆ।
ਹਾਂਜੀ, ਵਹਿੜ ਵੱਡੀ ਵੀ ਆ ਬਾਕੀ।
ਕੱਢੀਏ ਬਾਹਰ ਨੂੰ। ਦੋਸਤੋ, ਮਗਰ ਵੱਛੀ ਹੈ, ਅੱਜ ਪੰਜਵਾਂ ਦਿਨ ਹੋ ਗਿਆ ਬਾਈ ਕਹਿੰਦਾ ਸੂਈ ਨੂੰ। 14-15 ਕਿਲੋ ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ, ਤਿਆਰ ਹੈ। ਜਿਹੜਾ ਤੁਸੀਂ ਦੋ ਟਾਈਮ ਤਿੰਨ ਟਾਈਮ ਦੁੱਧ ਜੋਖ ਲੈਣਾ, ਬਾਲਟੀ 'ਚ ਪਾ ਲੈਣਾ। ਵਿਖਾਵੇ ਨੂੰ ਤਾਂ ਸਣੇ ਝੱਗ ਬਾਈ ਕਹਿੰਦਾ 17 ਕਿਲੋ ਕਹਿ ਦਈਏ, ਪਰ ਜਿਹੜਾ ਦੁੱਧ ਜੁਖ ਜਾਣਾ 15 ਕਿਲੋ ਤਿਆਰ ਆ। ਵਹਿੜ ਪੂਰੀ ਵੱਡੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਹਵਾਨਾ ਵੀ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ। ਥਣ ਚਾਰ ਹੀ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਗੁਲਾਬੀ ਥਣ ਆ। ਆਇਰ ਸ਼ਾਇਰ ਬਰੀਡ ਦੀ ਦੂਜਾ ਸੂਆ ਵਹਿੜ। HF ਨਾਲੋਂ ਆਇਰ ਸ਼ਾਇਰ ਦੀ ਫੈਟ ਵੀ ਵੱਧ ਆਉਂਦੀ ਆ ਤੇ ਆਇਰ ਸ਼ਾਇਰ ਬਰੀਡ ਦੀ ਵਹਿੜ ਨਗ ਵੀ ਥੋੜੇ ਆ, ਮਿਲਦੇ ਵੀ ਘੱਟ ਆ, ਸੀਮਨ ਵੀ ਘੱਟ ਮਿਲਦੇ ਆ। ਜਦੋਂ ਸੀਮਨ ਘੱਟ ਮਿਲਦੇ ਆ ਤੇ ਪਸ਼ੂ ਫਿਰ ਆਪੇ ਹੀ ਘੱਟ ਹੋਣੇ ਆ। 15 ਕਿਲੋ ਤਿਆਰ ਆ, 20 ਕਿਲੋ ਦੁੱਧ ਪਿਆ ਜੂ, ਦੁੱਧ ਮੱਝ ਵਰਗਾ ਹੋਊਗਾ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਸ਼ਾਮ ਦੀ ਚਵਾਈ 'ਚ ਅਜੇ ਤਾਂ 3 ਕੁ ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਦੁੱਧ ਬੌਲਾ ਜਿੰਨਾ ਬਾਈ ਦੱਸਦਾ 15 kg ਇਸ ਟਾਈਮ ਰੈਡੀ ਹੈ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ। ਸੂਈ ਸਵਾਈ ਹੈਗੀ ਆ, ਭਾਵੇਂ ਆਪਦਾ ਚੋ ਕੇ ਲੈ ਜਾਓ। ਥਣ ਚਾਰ ਹੀ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਠੀਕ ਹੈ। ਚਵਾਈ ਦੋਸਤੋ ਬਾਈ ਦੱਸਦਾ ਪੂਰੀ ਚੰਗੀ ਆ, ਧਾਰਾਂ ਮਾਰ ਕੇ ਵੀਰ ਨੇ ਵਿਖਾਉਣੀਆਂ।
ਮੋਟੀ ਧਾਰ ਆ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ।
ਬਾਕੀ ਆ ਕੋਈ ਨਿਆਣਾ ਪਾਲਾ ਚਾਹੇ ਨਾ ਪਾਲਾ ਜੀ।
ਠੀਕ ਹੈ, ਪੂਰੀ ਮੋਟੀ ਧਾਰ, ਚਿੱਟਾ ਦੁੱਧ। ਨਿਆਣਾ ਪਾਉਣਾ ਤਾਂ ਬਾਈ ਕਹਿੰਦਾ ਅਗਲਾ ਪਾਲੇ, ਨਹੀਂ ਪਾਉਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਬਿਨਾਂ ਨਿਆਣੇ ਤੋਂ ਵੀਰ ਨੇ ਧਾਰਾਂ ਮਾਰੀਆਂ, ਤੇ ਜੇ ਸਾਰੀ ਚੋਣੀ ਹੁੰਦੀ ਫੇਰ ਕਿਹੜਾ ਇਹਨੇ ਕੁਛ ਕਹਿਣਾ ਸੀਗਾ। ਥਣ ਚਾਰ ਹੀ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੁਲਾਬੀ ਥਣ, ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ। ਮੁੱਲ ਚਹਿਣੇ ਜਾਇਜ਼ ਆ ਬਾਈ।
ਮੁੱਲ ਬਾਈ ਵੀ ਮੰਨ ਲਾ ਉਵੇਂ ਜੇ ਹੁਣ 20 ਕਿਲੋ ਦੁੱਧ ਕਿਸੇ ਨੇ ਚਵਾ ਕੇ ਲੈਣੀ ਆ ਫਿਰ ਤਾਂ ਉਹੋ ਜਿਹਾ ਮੁੱਲ ਹੋਊਗਾ ਜੀ।
ਹੂੰ।
ਅੱਜ 63,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਅੱਜ ਦਾ ਮੁੱਲ?
ਹਾਂਜੀ, ਅੱਜ ਤਾਂ ਬਾਕੀ 63,000 ਰੁਪਏ ਅੱਜ ਵੀ ਕਿਸੇ ਨੇ ਮੰਗਣਾ ਨਹੀਂਗਾ ਜੀ। ਵੀ ਲੰਮੀ ਲੰਜੀ ਆ, ਕੱਦ ਕਾਠ ਵਾਲੀ ਆ, ਮਗਰ ਵੀ ਵੱਛੀ ਆ ਜੀ ਚੰਗੀ।
ਹੂੰ ਹੂੰ ਹੂੰ
ਬਾਕੀ ਦੁੱਧ ਕਹਿਣ ਵਾਲਾ ਨਹੀਂ ਬਾਈ, 15 ਕਿਲੋ ਦੁੱਧ ਤਿਆਰ ਆ, ਭਲਾ ਕੰਡਾ ਬਾਲਟੀ ਅਗਲਾ ਆਪਦੀ ਨਾਲ ਲੈ ਕੇ ਆਵੇ। ਤੇ ਚਵਾ ਵੇਖ ਹੀ ਲਿਆ ਬਾਈ ਕਿਹੋ ਜਿਹਾ ਲੱਗਾ।
ਹੂੰ, ਸਹੀ ਹੈ। ਹੂੰ, ਸਹੀ ਹੈ।
ਹਾਂਜੀ।
ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, 63,000। 63,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ। ਚਵਾ ਬਾਈ ਕਹਿੰਦਾ ਤੁਸੀਂ ਵੇਖ ਹੀ ਲਿਆ, ਫੁੱਲ ਹੀ ਚੰਗੀ ਚਵਾਈ ਆ। ਕੰਡਾ ਬਾਲਟੀ ਬਾਈ ਕਹਿੰਦਾ ਅਗਲਾ ਆਪਦੀ ਨਾਲ ਲਿਆਵੇ, ਕੋਈ ਕਹਿਣ ਵਾਲਾ ਦੁੱਧ ਨਹੀਂ। 15 ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਹੈ, ਮਗਰ ਵੱਛੀ ਹੈ। ਜੇ ਕਿਸੇ ਨੇ ਬਾਈ ਕਹਿੰਦਾ 20 ਕਿਲੋ ਦੁੱਧ ਚੋ ਕੇ ਲੈਣੀ ਆ, ਹੋਰ ਪੰਜਾਂ ਚਾਰਾਂ ਦਿਨਾਂ ਨੂੰ ਦੁੱਧ ਤੇ ਵਹਿੜ ਨੇ ਆ ਜਾਣਾ। 20 ਕਿਲੋ ਦੁੱਧ ਅਗਲਾ ਭਾਵੇਂ ਜੋਖ ਕੇ ਲੈ ਜੇ, ਉਦਣ ਮੁੱਲ ਬਾਈ ਕਹਿੰਦਾ ਅੱਜ ਵਾਲਾ ਨਹੀਂ ਹੋਣਾ। ਤੁਹਾਨੂੰ ਵੀ ਪਤਾ 5-4 ਦਿਨ ਬਾਈ ਇਹਨੂੰ ਸਾਂਭੂਗਾ, ਸੇਵਾ ਕਰੂਗਾ, ਦਾਣਾ ਦੱਪਾ ਪਾਊਗਾ, ਜਦੋਂ 20 ਕਿਲੋ ਦੁੱਧ ਕੰਡੇ ਤੇ ਚਾੜ੍ਹ ਕੇ ਦਊ, ਫਿਰ ਅੱਜ ਵਾਲਾ ਮੁੱਲ ਤੁਹਾਨੂੰ ਵੀ ਪਤਾ ਕੀ ਨੇ ਦੇਣੀ ਹੈ।
ਬਾਕੀ ਆਏ ਆ ਬਾਈ ਵੀ ਕਹਿਣ ਵਾਲਾ ਨਹੀਂ ਪੰਜਵਾਂ ਦਿਨ ਆ ਵੀ ਨਾੜੂਆ ਬਾਈ ਅਜੇ ਬੱਚੇ ਦਾ ਨਾਲ ਹੀ ਆ।
ਠੀਕ ਹੈ।
ਹਾਂਜੀ।
ਆ ਤੁਸੀਂ ਵੇਖ ਸਕਦੇ ਆ, 63,000 ਬਿਲਕੁਲ ਜਾਇਜ਼ ਡਿਮਾਂਡ, ਪੂਰੇ ਫੁੱਲ ਵੱਡੇ ਕੱਦ ਵਾਲੀ, ਤਾਜੀ ਸੂਈ ਸਵਾਈ, ਦੂਜਾ ਸੂਆ ਵੈੜ, 20 ਕਿਲੋ ਖੁੱਲਾ ਦੁੱਧ ਪਿਆ ਜੂ।
ਬਾਕੀ ਬਾਈ ਵੀ ਕੋਈ ਭਲਾ ਭਲਾ ਨਹੀਂ ਆ, ਇਹ ਠੋਸ ਲੇਵਾ ਜਿਹੜਾ ਵੀ ਆ।
ਦੋਸਤੋ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਤੁਸੀਂ ਸਕਰੀਨ ਤੇ ਹਵਾਨਾ ਵੇਖ ਹੀ ਰਹੇ ਆ, ਰੂੰ ਵਰਗਾ ਹਵਾਨਾ। 63,000 ਦੀ ਦੇ ਦੇਣੀ ਹੈ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ ਜਾਂ ਵਹਿੜ ਦੁੱਧ ਤੇ ਲਾਉਣੀ ਆ, ਮਤਲਬ ਕਿ ਕੋਈ ਦੁੱਧ ਦਾ ਕੰਮ ਕਰਦਾ ਹੋਵੇ, ਤਾਂ ਬਿਲਕੁਲ ਜਾਇਜ਼ ਡਿਮਾਂਡ ਆ 63,000। ਕੱਦ ਫੁੱਲ ਹੀ ਵੱਡਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। HF ਨਾਲੋਂ ਇਹਦੀ ਫੈਟ ਵੀ ਵੱਧ ਆਉਂਦੀ ਆ ਤੇ ਉਹਦੇ ਨਾਲੋਂ ਗਰਮੀ ਵੀ ਭੋਰਾ ਘੱਟ ਮਨਾਉਂਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਬਾਈ ਸੁਖਚੈਨ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।